ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਾਟ ਮਰੈ, ਕਬਹੂ ਨ ਛਾਡੈ ਖੇਤ, ਕਬਹੂ ਨ ਛਾਡੈ ਖੇਤ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਹੈ ਕਰਨ ਜੰਗ ਨੂੰ, ਉਹਦੀ ਬਣ ਗਈ ਸ਼ਾਨ ਨਰਾਲੀ, ਦਰ ਤੇ ਖੜ ਗਈ ਮੌਤ ਸਵਾਲੀ। ਜਿਵੇਂ ਦਿਨ ਚੜ੍ਹਦੇ ਦੀ ਲਾਲੀ ਨੇ ਵਟਾਇਆ ਰੰਗ ਨੂੰ, ਚੱਲਿਆ ਅਜੀਤ ਹੈ ਕਾਰਨ ਜੰਗ ਨੂੰ। ਕਰਦਾ ਅਰਜ਼ ਪਿਤਾ ਨੂੰ ਖੜ ਕੇ ਜਾਵਾਂ ਰਣ ਵਿੱਚ ਹੱਲਾ ਕਰਕੇ, ਮਾਰਾਂ ਜੰਗ ਵਿੱਚ ਵੈਰੀ ਫੜ ਕੇ ਤੇ ਮਟਾ ਦਿਆਂ ਜੰਗ ਨੂੰ। ਚੱਲਿਆ ਅਜੀਤ ਹੈ ਕਰਨ ਜੰਗ ਨੂੰ, ਉਹਦੀ ਬਣ ਗਈ ਸ਼ਾਨ ਨਰਾਲੀ, ਦਰ ਤੇ ਖੜ ਗਈ ਮੌਤ ਸਵਾਲੀ। ਜਿਵੇਂ ਦਿਨ ਚੜ੍ਹਦੇ ਦੀ ਲਾਲੀ ਨੇ ਵਟਾਇਆ ਰੰਗ ਨੂੰ, ਤੇ ਹਾਰ ਗਏ ਤਕਦੀਰੋਂ ਸੀ। ਆਖਣ ਗੁਰੂ ਤੇਗ ਬਹਾਦਰ, ਧਰਮ ਹਿੰਦ ਦਾ ਬਚਣਾ ਨਹੀਂ, ਜੇ ਤੁਸੀਂ ਬਚਾ ਲਓ ਤਾਂ ਦਾਤਾ। ਦੁਖੀਆਂ ਦਾ ਟੋਲਾ ਪਹੁੰਚ ਗਿਆ ਅਨੰਦਪੁਰ ਵਿੱਚ ਆ ਕਸ਼ਮੀਰੋਂ ਸੀ। ਹਰ ਪਾਸਿਓਂ ਢੇਰੀ ਢਹਿ ਗਈ ਜਾ, ਤੇ ਹਾਰ ਗਏ ਤਕਦੀਰੋਂ ਸੀ। ਆਖਣ ਗੁਰੂ ਤੇਗ ਬਹਾਦਰ ਜੀ, ਲੋ ਪਕੜ ਅਸਾਂ ਦੀ ਬਾਂਹ ਦਾਤਾ।
ਕਹਿ ਸਕਦੇ ਸੀ, ਪਿਤਾ ਜੀ ਸਾਨੂੰ ਬਚਾ ਲਓ, ਪਰ ਨਹੀਂ, ਨਾ ਪਿਓ ਨੇ, ਨਾ ਪੁੱਤਾਂ ਨੇ, ਨਾ ਦਾਦਿਆਂ ਨੇ, ਨਾ ਬਾਬਿਆਂ ਨੇ, ਕਿਸੇ ਨੇ ਸਮਝੌਤਾ ਨਹੀਂ ਕੀਤਾ। ये तो हुआ है कि कातिल मकतूल के पास जाए, लेकिन ये कभी नहीं हुआ मकतूल कातिल के पास जाए। ਕਤਲਗਾਹ ਦੇ ਵਿੱਚ ਆਪ ਗਏ ਨੇ, ਸਤਿਗੁਰੂ ਆਪ ਚੱਲ ਕੇ। ਇਹ ਹੈ ਸਾਡੀ ਪਿਰਤ। ਇੱਥੇ ਧਰਮਾਂ ਨੇ ਤੇ ਤਬਾਹੀ ਮਚਾਈ ਹੋਈ। ਅੱਜ ਧਰਮਾਂ ਦੇ ਨਾਂ ਤੇ ਥੋੜੀ ਲੁੱਟ ਆ, ਬੜਾ ਰੌਲਾ ਪਿਆ। ਆ ਜਿਹੜੀ ਵੋਟਾਂ ਦੀ ਰਾਜਨੀਤੀ ਹੈ, ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਮਰਜ਼ੀ ਹੋਣ, ਸਾਡੇ ਸਮਾਜ ਵਿੱਚ ਵੱਡੀਆਂ ਪਹਿਲਾਂ ਵੋਟਾਂ ਦੀ ਨੀਤੀ ਤੇ ਪੈ ਰਹੀਆਂ ਨੇ। ਲੜਾਇਆ ਸਾਨੂੰ ਜਾ ਰਿਹਾ ਕੁਰਸੀਆਂ ਦੀ ਖਾਤਰ, ਗੱਦੀਆਂ ਤੇ। ਅਸੀਂ ਲੜੀ ਜਾਂਦੇ, ਮਰੀ ਜਾਂਦੇ। ਆ ਜਿਹੜੇ ਹਾਲਾਤ ਪੈਦਾ ਹੋ ਰਹੇ, ਸਮਾਜ ਦਾ ਨੁਕਸਾਨ।
ਗਗਨ ਦਮਾਮਾ ਬਾਜੇ।
ਮਾਲਾ ਦਾ ਮਣਕਾ ਮਣਕਾ ਡਾਢੇ ਖਿਲਾਰਤਾ, ਸੁਣ ਕੇ ਸੁਆਮੀ ਇਸ ਨੂੰ ਚਾਹੀਏ ਵਿਚਾਰਨਾ। ਜੋ ਕੁਝ ਮੈਂ ਦੇਖਿਆ ਰਾਤੀ ਔਖਾ ਸਹਾਰਨਾ। ਓ ਸੋਹਣੀ ਆਨੰਦਪੁਰੀ ਨੂੰ ਪੈ ਗਿਆ ਘੇਰਾ ਏ, ਲੱਖਾਂ ਹੀ ਫੌਜਾਂ ਮੱਲਿਆ ਚਾਰ।
ਮਾਤਾ ਗੁਜਰੀ ਜੀ ਵਿਛੜ ਗਏ ਤਾਂ ਗੰਗੂ ਬਾਹਮਣ ਆ ਕੇ ਕਹਿੰਦਾ, ਮਾਤਾ ਜੀ ਮੇਰੇ ਘਰ ਆ ਜਾਓ, ਮੇਰਾ ਘਰ ਇੱਥੇ ਨੇੜੇ ਆ। ਉਹ ਉਹਨਾਂ ਦੇ ਘਰ ਗਏ, ਉਹਨੇ ਉਹਨਾਂ ਨੂੰ ਰੋਟੀ ਪਾਣੀ ਖਿਲਾਤਾ। ਤਾਂ ਫਿਰ ਜਦੋਂ ਮਾਤਾ ਜੀਤਾ ਸਾਹਿਬਜ਼ਾਦੇ ਸੌ ਗੰਗੂ ਗੰਗੂ ਬਾਹਮਣ ਆ ਕੇ ਉਹਨਾਂ ਦੀ ਕਚੌੜੀ ਲੈ ਕੇ ਜਾਣ ਲੱਗਾ ਸੀ। ਮਾਤਾ ਗੁਜਰੀ ਜੀ ਬੋਲੇ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਸ਼ੀਸ਼ ਝੁਕਾ ਝੁਕਾ ਕੇ ਇੱਕ ਜੈਕਾਰਾ ਛੱਡਣਾ, ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਦੇਣਾ ਜੀ। ਬੋਲੇ ਸੋ ਨਿਹਾਲ। ਨਾਲ ਜਿਹਨਾਂ ਦਾ ਆਪਣੇ ਨਗਰ ਦੇ ਨਾਲ ਬੜਾ ਸਨੇਹ ਆ, ਸੋ ਜੇ ਉਹਨਾਂ ਬਾਰੇ ਕੁਝ ਬੋਲਣਾ ਸਾਡੇ ਵੱਸ ਦੀ ਗੱਲ ਨਹੀਂ, ਕਿਉਂਕਿ ਉਹ ਆਪਣੀ ਮਿਸਾਲ ਆਪ ਹਨ। ਬੜਾ ਪਿਆਰ ਦਿੰਦੇ ਸਾਡੇ ਨਗਰ ਨੂੰ। ਜਦੋਂ ਦਾਸ ਨੇ ਗੱਲਬਾਤ ਕੀਤੀ, ਬਹੁਤ ਸਾਰੇ ਜਥੇ ਪਹਿਲਾਂ ਪੈਸਿਆਂ ਦੀ ਗੱਲ ਕਰਦੇ ਆ। ਸੋ ਮੈਂ ਜਦੋਂ ਇਹਨਾਂ ਨੂੰ ਪੁੱਛਿਆ, ਕਹਿੰਦੇ ਤੁਹਾਡੇ ਨਾਲ ਕੋਈ ਗੱਲ ਨਹੀਂ, ਤੁਹਾਡੇ ਨਾਲ ਪਿਆਰ ਹੈ, ਜੋ ਦੇਣਾ ਹੋਊਗਾ ਦੇ ਦਿਓ, ਤੁਹਾਡੀ ਖੁਸ਼ੀ ਆ। ਬੜੀ ਸਤਿਗੁਰ ਦੀ ਇਹਨਾਂ ਦੇ ਉੱਤੇ ਕਿਰਪਾ ਆ, ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਆ। ਸੋ ਬੜੀ ਚੜ੍ਹਦੀ ਕਲਾ ਵਾਲੇ ਇਹ ਸਾਡਾ ਜਥਾ ਆ। ਜਦੋਂ ਦਿਲ ਕਰੀਦਾ ਬੁਲਾ ਲਈਦਾ। ਸਤਿਗੁਰੂ ਚਰਨਾਂ ਦੇ ਵਿੱਚ ਅਰਦਾਸ ਆ, ਸੱਚੇ ਪਾਤਸ਼ਾਹ ਇਸ ਜਥੇ ਨੂੰ ਹੋਰ ਬੁਲੰਦੀਆਂ ਬਖਸ਼ੀ, ਹੋਰ ਸਮੱਤ ਬਖਸ਼ੀ ਤੇ ਸਾਡੇ ਨਗਰ ਦੇ ਨਾਲ ਪਿਆਰ ਬਖਸ਼ੀ, ਜਦੋਂ ਵੀ ਬੁਲਾਈਏ।